ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਤੁਸੀਂ ਵੀਡੀਓ ਨੂੰ ਸਾਰੀ ਦੇਖ ਲਓ, ਤੁਹਾਨੂੰ ਮਾਲਕਾਂ ਦਾ ਸਿੱਧਾ ਨੰਬਰ ਵੀ ਸਕਰੀਨ ਤੇ ਦੇ ਦੇਵਾਂਗੇ ਅਤੇ ਤੁਹਾਨੂੰ ਡਿਮਾਂਡ ਵੀ ਦੱਸ ਦਿੰਦੇ ਹਾਂ ਜੀ ਕਿੰਨੀ ਹੈ ਇਹਦੀ। ਨਾਲੇ ਤੁਹਾਨੂੰ ਸ਼ਹਿਰ ਵੀ ਦੱਸ ਦਿੰਦੇ ਹਾਂ ਵੀ ਕਿਹੜੇ ਸ਼ਹਿਰ ਵਿੱਚ ਹੈਗਾ ਇਹ। ਬਾਕੀ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਅਤੇ ਸਬਸਕ੍ਰਾਈਬ ਕਰ ਲਿਆ ਕਰੋ ਜੀ।
ਆਇਆ ਬਾਈ ਜਗ੍ਹਾ ਦੋ ਸੌ ਗਜ। ਹੁਣ ਚੱਲਦੇ ਹਾਂ ਅਸੀਂ ਅੰਦਰ ਦੀ ਸਾਈਡ। ਆਹ ਪਹਿਲਾ ਰੂਮ ਆ, ਐਨ ਖੁੱਲ੍ਹਾ ਡੁੱਲਾ ਵੱਡਾ। ਔਰ ਇੱਧਰ ਰਸੋਈ ਆ, ਠੀਕ ਹੈ ਜੀ। ਔਰ ਇੱਥੇ ਤੋਂ ਪੌੜੀਆਂ ਉੱਤੇ ਦੀ। ਆ ਹੋ ਗਿਆ ਆਪਣਾ ਲੈਟਰਿਨ ਤੇ ਆ ਹੋ ਗਿਆ ਬਾਥਰੂਮ। ਬਿਜਲੀ ਦਾ ਸਾਰਾ ਓਕੇ ਰਿਪੋਰਟ। ਔਰ ਆ ਫਲੈਸ਼ ਹੋ ਗਈ, ਠੀਕ ਹੈ ਜੀ। ਔਰ ਆ ਦੂਜਾ ਗੇਟ ਹੋ ਗਿਆ ਜੀ, ਲੋਬੀ। ਆ ਪਿਛਲੀ ਸਾਈਡ ਵੀ ਗਲੀ ਆ, ਠੀਕ ਹੈ ਜੀ। ਔਰ ਆ ਦੇਖੋ ਬਾਈ, ਉਹ ਉੱਤੇ ਤੱਕ, ਹਾਂਜੀ, ਠੀਕ। ਤੇ ਆ ਸਾਹਮਣੇ ਵਾਲਾ ਕਮਰਾ ਜੀ, ਇੱਕ ਆ ਵੱਡਾ ਕਮਰਾ ਅੰਦਰੋਂ, ਤੇ ਆ ਪੂਜਾ ਰੂਮ ਹੋ ਗਿਆ ਜੀ। ਆ ਦੇਖੋ, ਆ ਪੂਜਾ ਰੂਮ ਜੀ, ਠੀਕ ਆ, ਬਿਲਕੁਲ ਓਕੇ ਆ। ਹੋਰ ਜੀ, ਹੁਣ ਅਸੀਂ ਚੱਲਦੇ ਹਾਂ ਉੱਤੇ ਦੀ ਸਾਈਡ। ਆ ਪੌੜੀਆਂ ਤੇ ਰੰਗ ਰੋਗਨ ਹੋਇਆ ਵਾ ਆ। ਔਰ ਬਿਜਲੀ ਮਾਫ ਪੰਜਾਬ ਜ਼ਿਲ੍ਹਾ। ਆ ਦੇਖੋ, ਆ ਉੱਤੇ ਦਾ ਵੱਡਾ ਰੂਮ। ਆ ਇੱਧਰਲੀ ਸਾਈਡ ਗੈਲਰੀ ਵੀ ਹੈਗੀ ਆ। ਤੇ ਤੇ ਬਾਹਰ ਦਾ ਹੂੰ ਆ ਦੂਜੀ ਦੂਜੀ ਬੜੇ ਵਾਲੀ ਲੱਗ। ਤੇ ਇਹ ਦੇਖੋ ਜੀ, ਤੇ ਇੱਕ ਪੈਸਾ ਲਾਣੇ ਦੀ ਲੋੜ ਨਹੀਂ ਹੈਗੀ। ਆ ਆ ਰਸੋਈ ਹੋ ਗਿਆ, ਕਿਚਨ। ਇਹਦੇ 'ਚ ਵੀ ਪਾਣੀ ਪੂਣੀ ਦੀ ਸਾਰਾ ਬਿਲਕੁਲ ਓਕੇ। ਠੀਕ ਹੈ ਜੀ। ਹੋਰ ਆਹ ਫਲੈਸ਼ ਹੋ ਗਈ। ਆਹ ਦੇਖੋ, ਉੱਤੇ ਵੀ ਹੈਗੀ ਆ। ਤੇ ਇੱਧਰ ਹੋ ਗਿਆ ਸਟੋਰ ਸਟੋਰ ਰੂਮ। ਹਾਂ ਦੇਖੋ ਵੀਰੇ, ਆਹ ਸਟੋਰ ਰੂਮ ਹੈ। ਔਰ ਹੁਣ ਦੇਖੋ ਬਾਈ ਜੀ ਬਾਹਰ ਦਾ ਵਿਹੜਾ, ਆ ਇੰਨਾ ਵੱਡਾ ਵਿਹੜਾ ਤੇ ਤੁਸੀਂ ਤੇ ਉਹ ਔਰ ਆਹ ਬਾਥਰੂਮ ਹੋ ਗਿਆ। ਦੇਖੋ ਬਾਈ, ਇਹ ਬਾਥਰੂਮ ਆ ਬਾਹਰ ਦਾ ਵੱਡਾ। ਠੀਕ ਹੈ ਜੀ। ਤੇ ਆਹ ਸਾਹਮਣੇ ਵਾਲੀ ਫੇਰ ਗਲੀ ਆਜੂ, ਖੁੱਲੀ ਡੁੱਲੀ ਬਾਰਾਂ ਫੁੱਟ ਦੀ ਗਲੀ। ਤੇ ਹਾਂ ਇੱਧਰਲੀ ਸਾਈਡ ਗਰਾਊਂਡ ਵੀ ਹੈ ਪਾਸ 'ਚ। ਆਹ ਦੇਖੋ ਵੀ ਤੁਸੀਂ ਕੋਈ ਗੱਡੀ ਗੁੱਡੀ ਲਾ ਸਕਦੇ ਆ, ਕੋਈ ਪ੍ਰੋਗਰਾਮ, ਕੋਈ ਵੀ ਕੁਛ ਵੀ ਫੰਕਸ਼ਨ ਕਰ ਸਕਦੇ ਆ। ਤਾਂ ਤੇ ਹੁਣ ਬਾਈ ਜੀ ਅਸੀਂ ਚੱਲਦੇ ਹਾਂ ਉੱਤੇ ਦੀ। ਤੇ ਇਹ ਤੋਂ ਉੱਤੇ ਪੌੜੀਆਂ ਹੈਗੀਆਂ ਲੱਗੀਆਂ। ਔਰ ਆਹ ਦੇਖੋ ਵੀਰੇ, ਉੱਤੇ ਖੇਤੀ ਖੁੱਤੀ ਕਰ ਰੱਖੀ ਆ ਤੇ ਟੈਂਕੀ ਟੂੰਕੀ ਸਭ ਕੁਝ ਸਪਲਾਈ ਆ। ਤੇ ਵੱਡਾ ਆਹ ਗਰਾਊਂਡ ਸੀ ਉਹ ਜਿਹਦੀ ਗੱਲ ਕਰ ਰਹੇ ਸੀ ਅਸੀਂ। ਆਹ ਪਿਛਲੀ ਸਾਈਡ ਵੀ ਇੱਕ ਗਲੀ ਲੱਗਦੀ ਆ ਤੇ ਅਗਲੀ ਸਾਈਡ ਵੀ ਲੱਗਦੀ ਆ, ਉੱਤੇ ਤੋਂ ਦਿਖਦੀ ਆ। ਆਹ ਦੇਖੋ ਵੱਡੇ ਵਾਲੀ। ਠੀਕ ਆ ਵੀਰੇ। ਤਾਂ ਆਹ ਦੇਖੋ ਗਲੀ ਇੱਧਰਲੀ ਸਾਈਡ ਤੋਂ ਆਹ ਦਿਖਦੀ ਆ, ਆਹ ਵੀ ਚੌੜੀ ਆ। ਆਹ ਦੇਖੋ ਜੀ। ਹੂੰ ਹੁਣ ਆਪ ਨੂੰ ਪਤਾ ਹੀ ਲੱਗਿਆ। ਹੂੰ ਆ ਵੀਰੇ ਦੱਸਿਆ ਸੀ ਆਪ ਨੂੰ। ਤੇ ਖੁੱਲੀ ਡੁੱਲੀ ਜਗ੍ਹਾ ਆ ਤੇ ਵਧੀਆ ਆ, ਓਕੇ ਆ। ਪਾਣੀ ਦੀ ਸਪਲਾਈ, ਬਿਜਲੀ ਦੀ ਫਿਟਿੰਗ ਸਭ ਕੁਝ ਹੋਇਆ ਵਾ ਵੀਰੇ।
ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।